ਮੇਰੇ ਕਿੰਨਾ
ਐ ਜੇ ਨਿਕਲ ਜਾਂਦੀ ਆਪਣੇ।
ਆ ਦੇਖ ਲਓ।
ਫੜਨ ਨੂੰ ਤਾਂ ਸਾਨੂੰ ਲੱਗ ਗਿਆ ਡੇਢ ਘੰਟੇ ਦੇ ਕਰੀਬ, ਕਿਉਂਕਿ ਪਹਿਲਾਂ ਉਹਦੀ ਸਾਰੀ ਲਾਈਟ ਖੋਲੀ ਗਈ, ਫਿਰ ਉਹ ਜਾ ਕੇ ਡਿੱਗੀ 'ਚ ਵੜ ਗਿਆ, ਟੈਂਕੀ ਦੇ ਨੀਚੇ ਜਾ ਵੜਿਆ, ਫਿਰ ਅਸੀਂ ਸਾਰੀ ਟੈਂਕੀ ਪੱਟੀ, ਫਿਰ ਉਹਦੇ ਵਿੱਚੋਂ।
ਅੱਛਾ। ਹੂੰ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਤੋਂ। ਉਹ ਮੇਰੇ ਕਿੰਨਾ ਸੀ।
ਲੈ ਆਂਟੀ ਏਡੀ ਛੇਤੀ ਚੱਕੀ ਖੜੀ ਆ, ਤਾਂ ਵਿਚਾਰਾ ਭੋਲਾ ਤੇ ਆ। ਐ ਜੇ ਨਿਕਲ ਜਾਂਦੀ ਆਪਣੇ।
ਆ ਦੇਖ ਲਓ।
ਨਹੀਂ, ਇਹ ਦੂਜਾ ਵਾ, ਆਪਣੇ ਹਰੇ ਰੰਗ ਦਾ ਨਿਕਲਿਆ ਸੀ।
ਇਹ ਕਿਹੜਾ ਜੱਸੀ?
ਇਹ ਰੈਟ ਸਨੇਕ ਚੂਹੇ ਖਾਣ ਵਾਲਾ ਹੀ ਆ।
ਚੂਹੇ ਖਾਣ ਵਾਲਾ? ਹਾਂ ਜੀ।
ਹੂੰ।
ਹੈ ਲੈ।
ਥੈਲੇ ਦਾ ਮੂੰਹ ਇੱਧਰ ਨੂੰ ਕਰ ਲੋ ਯਾਰ, ਵੀ ਥੈਲੇ 'ਚ ਵੜ ਜਵੇ। ਵੜ ਗਿਆ। ਚਲ।
ਚੱਲ ਠੀਕ ਹੈ।
ਇਹ ਦੂਸਰਾ ਸੱਪ ਹੈ ਜੋ ਉਸ ਦਾ ਕਹਿਣਾ ਹੈ ਕਿ ਇੱਕ ਹਫ਼ਤਾ ਪਹਿਲੇ ਫੜਿਆ ਸੀਗਾ। ਅਸੀਂ ਖੜੇ ਆ ਇੱਥੇ ਲਲੜੀ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਸਾਡੇ ਨਾਲ ਜਸਵੀਰ ਸਿੰਘ ਖੜੇ ਨੇ, ਜਿਨ੍ਹਾਂ ਨੇ ਅੱਜ ਹੀ ਮੋਟਰਸਾਈਕਲ ਵਿੱਚੋਂ ਇੱਕ ਸੱਪ ਫੜਿਆ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਜਸਵੀਰ ਸਿੰਘ ਜੀ, ਤੁਸੀਂ ਇੱਥੇ ਮੋਟਰਸਾਈਕਲ ਚੋਂ ਸੱਪ ਫੜ- ਫੜਿਆ ਹੈ ਤੇ ਕਿੰਨਾ ਕੁ ਟਾਈਮ ਲੱਗ ਗਿਆ ਫੜੇ ਨੂੰ, ਕੀ ਹੈ?
ਹਾਂਜੀ ਹਾਂਜੀ। ਘੱਟੋ ਘੱਟ ਫ- ਫੜਨ ਨੂੰ ਤਾਂ ਸਾਨੂੰ ਲੱਗ ਗਿਆ ਡੇਢ ਘੰਟੇ ਦੇ ਕਰੀਬ, ਕਿਉਂਕਿ ਪਹਿਲਾਂ ਉਹਦੀ ਸਾਰੀ ਲਾਈਟ ਖੋਲੀ ਗਈ, ਫਿਰ ਉਹ ਜਾ ਕੇ ਡਿੱਗੀ 'ਚ ਵੜ ਗਿਆ, ਟੈਂਕੀ ਦੇ ਨੀਚੇ ਜਾ ਵੜਿਆ, ਫਿਰ ਅਸੀਂ ਸਾਰੀ ਟੈਂਕੀ ਪੱਟੀ, ਫਿਰ ਉਹਦੇ ਵਿੱਚੋਂ ਰੈਸਕਿਊ ਕਰਿਆ।
ਅੱਛਾ। ਹੂੰ। ਤੁਹਾਨੂੰ ਕਿਸੇ ਦਾ ਫੋਨ ਆਇਆ ਸੀ ਜਾਂ ਕੀ ਹੈ?
ਹਾਂਜੀ ਹਾਂਜੀ, ਮੈਨੂੰ ਫੋਨ ਆਇਆ ਸੀਗਾ ਮਹੱਲੇ 'ਚ।
ਅੱਛਾ, ਤੇ ਇਹ ਜਿਹੜੇ ਸੱਪ ਦਾ ਤੁਸੀਂ ਫੜਨ ਦਾ ਕਿੱਥੋਂ ਸਿੱਖਿਆ?
ਇਹ ਮੈਂ ਝਾਰਖੰਡ ਜਾ ਕੇ ਟ੍ਰੇਨਿੰਗ ਲਾ ਕੇ ਆਇਆ ਜੀ।
ਅੱਛਾ, ਕਿੰਨੇ ਕੁ ਟਾਈਮ ਇਹ ਸਿੱਖ ਗਏ?
ਛੇ ਮਹੀਨੇ ਲੱਗ ਗਏ ਜੀ।
ਛੇ ਮਹੀਨੇ ਲੱਗ ਗਏ।
ਹਾਂਜੀ।
ਹੁਣ ਜਿਵੇਂ ਤੁਹਾਨੂੰ ਕੋਈ ਫੋਨ ਕਰੇ ਜਾਂ ਕੁਛ, ਫਿਰ ਤੁਸੀਂ ਇਹਦੀ ਪੇਮੈਂਟ ਲੈਂਦੇ ਹੋ?
ਹਾਂਜੀ ਹਾਂ, ਪਹਿਲਾਂ ਮੈਂ ਫ੍ਰੀ ਸੇਵਾ ਕਰਦਾ ਸੀਗਾ, ਪਰ ਜਦ ਦੇਖ ਰਹੇ ਹਾਂ ਵੀ ਅਸੀਂ ਮੌਤ ਨਾਲ ਖੇਡ ਰਹੇ ਹਾਂ, ਫਿਰ ਫ੍ਰੀ ਸੇਵਾ ਕਰਨਾ ਬੰਦ ਕਰਤੀ।
ਅੱਛਾ, ਤੇ ਕਿੰਨੇ ਕੁ ਪੈਸੇ ਲੈ ਲੈਂਦੇ ਹੋ?
ਇਹ ਇੱਕ ਰੈਸਕਿਊ ਹਜ਼ਾਰ ਰੁਪਇਆ।
ਇੱਕ ਦਾ ਹਜ਼ਾਰ ਰੁਪਈਆ, ਠੀਕ ਹੈ।
ਹਾਂਜੀ ਹਾਂ,
ਤੇ ਕਿੱਥੇ ਰਿਹਾਇਸ਼ ਤੁਹਾਡੀ ਕਿਵੇਂ ਜੇ ਕਿਸੇ ਨੂੰ?
ਗੁ- ਗੋਦਾਮ ਰੋਡ ਤੇ।
ਗੋਦਾਮ ਰੋਡ ਤੇ।
ਮੇਰਾ ਮੋਬਾਈਲ ਨੰਬਰ ਬੋਲ ਸਕ ਬੋਲਾਂ ਜੀ?
ਬੋਲਦੇ ਕੋਈ ਨਹੀਂ।
ਨੌਂ ਤਿੰਨ ਪੰਜ ਸੱਤ ਜ਼ੀਰੋ ਇੱਕ ਅੱਠ ਪੰਜ ਪੰਜ ਚਾਰ।
ਅੱਛਾ। ਅੱਛਾ, ਤੇ ਫਿਰ ਜਿਹੜੇ ਫੜਦੇ ਹੋ ਤੇ ਕੀ ਕਰਦੇ ਹੋ ਉਹਨਾਂ ਦਾ?
ਇਹ ਮੇਰਾ ਮੋਬਾਈਲ ਨੰਬਰ ਹੈ, ਕੋਈ ਵੀ ਮੈਨੂੰ ਕੰਟੈਕਟ। ਉਹਨਾਂ ਨੂੰ ਇੱਥੋਂ ਆਪਾਂ ਰੈਸਕਿਊ ਕਰਕੇ ਬਾਹਰ ਜਾ ਕੇ ਕਿਤੇ ਦੂਜੀ ਜਗ੍ਹਾ ਰਿਲੀਜ਼ ਕਰ ਲਈਦਾ।
ਅੱਛਾ, ਹੁਣ ਤੱਕ ਕਿੰਨੇ ਕੁ ਫੜ ਚੁੱਕੇ ਹੋ?
ਹਾਂਜੀ ਹਾਂ। ਹੁਣ ਤੱਕ ਮੈਂ ਫੜ ਚੁੱਕਿਆ ਵੀਹ ਪੱਚੀ ਸੱਪ।
ਵੀਹ ਪੱਚੀ ਸੱਪ ਹੈਂ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਸਿੱਖੇ ਨੂੰ?
ਉਹ ਹੁਣੇ ਜਸਟ ਛੇ ਮਹੀਨੇ ਪਹਿਲਾਂ ਹੁਣ ਟ੍ਰੇਨਿੰਗ ਲਾ ਕੇ ਆਇਆ।
ਛੇ ਮਹੀਨੇ, ਯਾਨੀ ਵੀਹ ਪੱਚੀ ਫੜ ਚੁੱਕੇ ਹੋ ਹੈਂ।
ਹਾਂਜੀ ਹਾਂ,
ਖੰਨੇ ਸ਼ਹਿਰ ਚੋਂ ਕਿੰਨੇ ਫੜੇ ਨੇ?
ਸਾਰੇ ਖੰਨੇ ਸ਼ਹਿਰ 'ਚ ਰੈਸਕਿਊ ਕਰੇ।
ਅੱਛਾ, ਫਿਰ ਕਿੱਥੇ ਛੱਡ ਕੇ ਕਿਹੜੀ ਜਗ੍ਹਾ ਤੇ ਆਨੇ?
ਹਾਂਜੀ ਹਾਂ। ਜਿਹੜਾ ਮਤਲਬ ਕਿ ਵੈਨਮਸ ਸਨੇਕ ਹੈ, ਮਤਲਬ ਕਿ ਜਿਹ 'ਚ ਜ਼ਹਿਰ ਹੁੰਦੀ ਆ, ਉਹਨੂੰ ਤਾਂ ਕਾਫੀ ਦੂਰ ਜਾ ਕੇ ਰਿਲੀਜ਼ ਕਰਨਾ ਪੈਂਦਾ।
ਹੂੰ। ਅੱਛਾ,
ਜਿਹੜਾ ਨਾਨ ਵੈਨਮਸ ਆ, ਬਿਨਾਂ ਜ਼ਹਿਰ ਤੋਂ ਆ, ਉਹਨੂੰ ਆਪਾਂ ਕਿਸੇ ਵੀ ਸੂਏ ਤੇ ਜਾ ਕੇ ਰਿਲੀਜ਼ ਕਰ ਸਕਦੇ ਹਾਂ।
ਕੀ ਇਹਨਾਂ ਦੰਦ ਜਿਹਨਾਂ ਦੰਦ ਦੁੰਦ ਵੀ ਇਕੱਠੇ ਕਰਦੇ ਹੋ?
ਮੈਂ ਇਹ ਤਾਂ ਜੀ ਗ- ਪੁਰਾਣੀਆਂ ਗਰੰਟੀਆਂ, ਦੰਦ ਦੁੰਦ ਇਕੱਠੇ ਕਰਨਾ ਕੋਈ ਮ- ਚੀਜ਼ਾਂ ਨਹੀਂ ਹੈਗੀਆਂ ਇਹ।
ਅੱਛਾ,
ਹਾਂਜੀ ਹਾਂ।
ਫਿਰ ਵੀ ਕਿਵੇਂ ਪਤਾ ਚੱਲੇ ਪਬਲਿਕ ਨੂੰ, ਦੱਸੋ ਮਾੜਾ ਜਿਹਾ।
ਮੈਨੂੰ ਖੁਦ ਪਹਿਚਾਣ ਹੈ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਸਿਰਫ ਬਾਈ ਸੱਪ ਨੇ, ਜਿਹਦੇ ਵਿੱਚ ਪੰਜ ਜ਼ਹਿਰ ਵਾਲੇ ਆ, ਸਤਾਰਾਂ ਬਿਨਾਂ ਜ਼ਹਿਰ ਤੋਂ ਨੇ।
ਅੱਛਾ। ਹੂੰ। ਕੀ ਨਾਂ ਹੈ ਤੁਹਾਡੇ ਗੁਰੂ ਦਾ?
ਅਹ ਬੱਪੀ ਦਾ ਸਨੇਕ ਐਕਸਪਰਟ।
ਅੱਛਾ, ਤੇ ਉਹਨਾਂ ਨੇ ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਫੜਦੇ ਨੂੰ?
ਉਹਨਾਂ ਦੀ ਲਾਈਫ ਹੀ ਨਿਕਲ ਗਈ। ਉਹ ਤਾਂ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਆ।
ਹੂੰ।
ਇੰਡੀਆ ਦੇ ਵਿੱਚ ਪਹਿਲਾ ਬਾਈਟ ਹਸਪੀਟਲ ਖੁੱਲ ਰਿਹਾ ਝਾਰਖੰਡ ਦੇ ਵਿੱਚ, ਜਿਹਦੇ ਸਿਰਫ ਸੱਪ ਦੇ ਕੱਟੇ ਦਾ ਟ੍ਰੀਟਮੈਂਟ ਹੁੰਦਾ।
ਅੱਛਾ। ਹੂੰ, ਤੇ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ?
ਪਬਲਿਕ ਨੂੰ ਕੋਈ ਮੈਸੇਜ ਨਹੀਂ ਵੀ ਇਹ ਬੇਜ਼ਬਾਨ ਪ੍ਰਾਣੀ ਆ, ਇਹਨੂੰ ਨਾ ਮਾਰੋ।
ਅੱਛਾ,
ਤੇ ਇਹਦੇ ਉੱਤੇ ਜੇ ਰੱਬ ਨੇ ਬਣਾਇਆ ਸ੍ਰਿਸ਼ਟੀ ਦੇ ਵਿੱਚ ਕਿਸੇ ਕੰਮ ਕਰਕੇ ਹੀ ਬਣਾਇਆ ਹੋਇਆ, ਤੁਸੀਂ ਇਹ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ ਬਚਣੇ।
ਫਿਰ ਵੀ ਆਪਣਾ ਨੰਬਰ ਇੱਕ ਵਾਰੀ ਫਿਰ ਆਪਣਾ ਨਾਂ ਤੇ ਨੰਬਰ ਦੱਸ ਦਿਓ, ਜੇ ਕਿਸੇ ਨੂੰ ਲੋੜ ਪਏ ਤੇ ਆਪਣਾ ਐਡਰੈਸ ਵੀ ਦੱਸ ਦਿਓ।
ਮੇਰਾ ਨਾਮ ਜਸਵੀਰ ਸਿੰਘ ਹੈ, ਗੋਡਾਊਨ ਰੋਡ ਤੇ ਮੇਰਾ ਘਰ ਹੈ। ਮੇਰੇ ਦੋ ਮੋਬਾਈਲ ਨੰਬਰ ਚੱਲਦੇ ਆ, ਨੌਂ ਤਿੰਨ ਪੰਜ ਸੱਤ ਜ਼ੀਰੋ ਇੱਕ ਅੱਠ ਪੰਜ ਪੰਜ ਚਾਰ, ਦੂਸਰਾ ਹੈਗਾ ਅਠੱਤਰ ਅੱਠ ਸੌ ਸਤਾਸੀ ਜ਼ੀਰੋ ਜ਼ੀਰੋ ਪੰਜ ਸੌ ਛੱਤੀ।
ਠੀਕ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।